ਸਿੰਘ ਏਜੇਟੀਵੀ ਨਿਊਜ਼ ਚੈਨਲ ਵੱਲੋਂ ਅੱਜ ਅਸੀਂ ਪਹੁੰਚੇ ਹਾਂ Urban Community Health Centre Civil ਹਸਪਤਾਲ, ਜਿੱਥੇ ਐਮਐਲਏ ਉੱਤਰੀ ਮਦਨ ਲਾਲ ਬੱਗਾ ਜੀ ਦੁਆਰਾ ਇੱਕ ਹੈਲਥ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਪ੍ਰੋਗਰਾਮ ਦੀਆਂ ਝਲਕੀਆਂ। ਧੰਨਵਾਦ।
ਹਾਂਜੀ, ਸਾਹਮਣੇ ਦੇਖਿਓ ਸਰ। ਹਾਂਜੀ ਬੋਈ, ਸਾਹਮਣੇ ਦੇਖਿਓ ਬੋਈ।
ਸਾਹਮਣੇ ਕਿਉਂ?
ਜੀਤ ਕੌਰ ਜੀ, ਉਹਨਾਂ ਦੇ ਨਾਲ ਸਾਡੇ ਪੂਨਮਪ੍ਰੀਤ ਜੀ ਐਸਡੀਐਮ ਵੈਸਟ। ਅਸੀਂ ਅੱਜ ਦੇ ਮੈਡੀਕਲ ਕੈਂਪ ਵਿੱਚ ਸਾਰਿਆਂ ਨੂੰ ਜੀ ਆਇਆਂ ਆਖਦੇ। ਮੈਂ ਸਾਡੇ ਜਿੰਨੇ ਵੀ ਬੈਨੀਫੀਸ਼ੀਅਲ ਹੈ ਇਸ ਕੈਂਪ ਦੇ ਵਿੱਚ ਆਏ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਕੁਰਸੀਆਂ ਤੇ ਬੈਠਣ।
ਨਹੀਂ, ਲੰਘ ਜਾਓ, ਆਜੋ। ਨਾਲ ਹੀ ਕਰ ਲਓ। ਆਰਾਮ ਨਾਲ ਕਰ।
ਆਓ ਤੁਸੀਂ ਨਾਲ।
ਕਿਉਂ ਕਾਹਲਾ ਪੈਣਾ? ਰਿਲੈਕਸ ਰਹਿ ਆਰਾਮ ਨਾਲ। ਸਾਰੇ ਚਲੇ ਗਏ, ਕੋਈ ਗੱਲ ਨਾ। ਆਪਣੀ ਟੀਮ ਖੜੀ ਹੈ, don't worry. ਬਹੁਤ ਲੜੋ।
ਹਾਂਜੀ ਸਰ, ਸਾਹਮਣੇ ਜੀ ਪਲੀਜ਼।
ਅੱਜ ਅਸੀਂ ਜਿਹੜਾ ਪਿਛਲੇ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਅਸੀਂ ਇੱਕ ਹਸਪੀਟਲ ਬਣਾਇਆ ਸੀਗਾ ਆਪਣੇ ਹਲਕੇ ਦੇ ਵਿੱਚ ਔਰ ਪਵੇਲੀਅਨ ਮਾਲ ਦੇ ਸਾਹਮਣੇ। ਅੱਜ ਉੱਥੇ ਅਸੀਂ ਮੈਡੀਕਲ ਦਾ ਕੈਂਪ ਲਗਾਇਆ, ਜਿਸ ਵਿੱਚ ਥੋਰਲੀ ਲੋਕਾਂ ਦੇ ਟੈਸਟ ਵੀ ਹੋਣਗੇ, ਲੋਕਾਂ ਨੂੰ ਮੈਡੀਸਨ ਵੀ ਦਿਆਂਗੇ ਔਰ ਖਾਸ ਤੌਰ ਤੇ ਜਿਹੜੀਆਂ ਲੋਕ ਬਿਮਾਰੀਆਂ ਨਾਲ ਪੀੜਤ ਨੇ, ਉਹਨਾਂ ਦਾ ਇਲਾਜ ਵੀ ਕਰਾਂਗੇ। ਇਹ ਕੈਂਪ ਜਿਹੜਾ ਹੈਗਾ, ਕਿਉਂਕਿ ਸਾਡੀ ਪ੍ਰਾਇਓਰਟੀ ਸੀਗੀ ਹੈਲਥ ਸੇਵਾਵਾਂ ਦੀ ਔਰ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਲੋਕਾਂ ਨੇ ਅੱਜ ਲੋਕਾਂ ਨੂੰ ਅੱਜ ਅੱਜ ਤੋਂ ਤਿੰਨ ਸਾਲ ਪਹਿਲਾਂ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਸਿਹਤ ਸੇਵਾਵਾਂ ਦੇ ਵਿੱਚ ਕਮੀ ਨਹੀਂ ਆਉਣ ਦਿਆਂਗੇ, ਕਿਤੇ ਨਾ ਕਿਤੇ ਉਸੇ ਲੜੀ ਵਜੋਂ ਅੱਜ ਅਸੀਂ ਇਸ ਕੈਂਪ ਲਗਾ ਕੇ ਲੋਕਾਂ ਨੂੰ ਜੋ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਲੋਕਾਂ ਦਾ ਧੰਨਵਾਦ ਹੈ, ਕਿਉਂਕਿ ਲੋਕ ਸਾਨੂੰ ਸਾਥ ਦੇ ਰਹੇ ਨੇ। ਲੋਕਾਂ ਦੇ ਸਾਥ ਦੇ ਨਾਲ ਹੀ ਅਸੀਂ ਤਕਰੀਬਨ ਸ਼ਹਿਰ ਦੇ ਵਿੱਚ, ਚਾਹੇ ਉਹ ਹੈਲਥ ਸੇਵਾਵਾਂ ਦੀ ਗੱਲ ਹੋਵੇ, ਚਾਹੇ ਸਿੱਖਿਆ ਹੋਵੇ, ਚਾਹੇ ਹੋਰ ਵੀ ਸਾਡੇ ਕੰਮ ਕਹੇ ਹੋਏ ਲੋਕਾਂ ਨੂੰ, ਉਹ ਅਸੀਂ ਪਹਿਲ ਦੇ ਆਧਾਰ ਤੇ ਕਰ ਰਹੇ ਹਾਂ। ਅੱਜ ਮੈਂ ਇਹਦਾ ਕੈਂਪ ਲਗਾਇਆ, ਇਸ ਵਿੱਚ ਸਾਰੇ ਹੀ ਟੋਟਲ ਸਾਡੇ ਡੀ ਸੀ ਸਾਹਿਬ ਔਰ ਉਹਨਾਂ ਦਾ ਜੋ ਸਾਰਾ ਸਟਾਫ ਹੈ ਸੀ ਐਮ ਆਫਿਸ ਦਾ, ਅੱਜ ਇੱਥੇ ਸਾਰਾ ਮੌਜੂਦ ਹੈ ਔਰ ਤਕਰੀਬਨ ਸੈਕਿੰਡ ਦੀ ਤਾਦਾਦ 'ਚ ਤਕਰੀਬਨ ਅੰਦਰ ਪੇਸ਼ੈਂਟ ਸਾਡੇ ਆ ਚੁੱਕੇ ਨੇ, ਜਿਹੜੇ ਆਪਣੇ ਟੈਸਟ ਵਗੈਰਾ ਕਰਾਉਣਗੇ, ਚੈੱਕਅਪ ਕਰਾਉਣਗੇ ਔਰ ਆਸ ਹੈ ਕਿ ਅਸੀਂ ਲੋਕਾਂ ਨੂੰ ਅੱਛੀ ਸੁਵਿਧਾ ਦੇ ਸਕਾਂਗੇ। ਆਸ ਹੈ ਕਿ ਲੋਕਾਂ ਨੂੰ ਗੁਰੂ ਮਹਾਰਾਜ ਕਿਰਪਾ ਕਰਨ, ਸਾਰੇ ਹੈਲਥ ਵਜੋਂ ਸਾਰੇ ਵਧੀਆ ਰਹਿਣ, ਅੱਛੀ ਅੱਛੀ ਹੈਲਥ ਰਵੇ ਸਾਰਿਆਂ ਦੀ। ਸਾਡਾ ਟੀਚਾ ਕਿ ਅਸੀਂ ਸ਼ਹਿਰ ਨੂੰ ਔਰ ਸਮਾਜ ਨੂੰ ਅੱਛਾ ਵਾਤਾਵਰਨ ਦੇਣਾ।
ਕਾਫੀ ਲੋਕ ਕਾਫੀ ਡਰਦੇ ਨੇ, ਮਤਲਬ ਸਰਕਾਰੀ ਜਿਹੜੇ ਸਰਕਾਰੀ ਹਸਪੀਟਲ।
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ। ਤੁਸੀਂ ਆ ਕੇ ਆਪ ਦੇਖੋ ਅੰਦਰ ਜਾ ਕੇ ਕਿੰਨਾ ਵਧੀਆ ਇੰਤਜ਼ਾਮ ਹੈ ਸਾਡੇ। ਹਾਂਜੀ,
ਉਹਦੇ ਲਈ ਜਿਹੜੀ ਡਰੱਗਿਸਟ ਹੈ
ਹਾਂ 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 ਬਿਲਕੁਲ ਬਿਲਕੁਲ, ਹਾਂ ਬਿਲਕੁਲ ਕਰਵਾਉਣ। ਸਾਡੇ ਕੋਲ ਇਹਦਾ ਵੀ ਬਣਾਇਆ ਹੋਇਆ, ਡਾਕਟਰ ਬੈਠੇ ਨੇ, ਮੈਡੀਸਨ ਵੀ ਹੈਗੀਆਂ ਨੇ। ਕੋਈ ਵੀ ਸਾਡਾ ਆਪਣਾ ਪੇਸ਼ੈਂਟ ਹੈਗਾ ਇਹੋ ਜਿਹਾ, ਉਹਦੇ ਮਾਂ-ਬਾਪ ਨੂੰ ਮੈਂ ਅਪੀਲ ਕਰੂੰਗਾ ਕਿ ਘਰ ਬਿਠਾਉਣ ਦੀ ਬਜਾਏ ਲਿਆਉਣ, ਅਸੀਂ ਇਹਦਾ ਇਲਾਜ ਵੀ ਕਰਾਵਾਂਗੇ। ਸਾਡੇ ਕੋਲ ਪੂਰਾ ਇੰਤਜ਼ਾਮ ਹੈ, ਐਸੀ ਕੋਈ ਗੱਲ ਨਹੀਂ ਹੈ। ਪ੍ਰੋਪਰ ਟ੍ਰੀਟਮੈਂਟ ਬਿਲਕੁਲ ਮਿਲੇਗਾ। ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਸਾਰੇ ਡਾਕਟਰ ਵੀ ਬੈਠੇ ਆ, ਮੈਡੀਸਨ ਵੀ ਮਿਲੇਗੀ।
ਤੇ ਸਰ, ਇਸ ਤਰੀਕੇ ਦੇ ਕੈਂਪ ਅੱਗੇ ਵੀ ਲੱਗਦੇ ਰਹਿਣਗੇ?
ਹਾਂ ਹਾਂ, ਬਿਲਕੁਲ ਲਾਵਾਂਗੇ ਜੀ, ਬਿਲਕੁਲ ਲਾਵਾਂਗੇ। ਅਸੀਂ ਬਿਲਕੁਲ ਅਵੇਅਰ ਲੋਕਾਂ ਨੂੰ ਕਰ ਰਹੇ ਹਾਂ ਇਸ ਕਰਕੇ ਕਿ ਤੁਸੀਂ ਆਓ, ਇਹਦਾ ਲਾਭ ਲਓ, ਫਾਇਦਾ ਲਓ। Thank you.
ਮਾਤਾ ਜੀ, ਤੁਹਾਡਾ ਕੀ ਨਾਮ ਹੈਗਾ ਹੈ?
ਮੇਰਾ ਨਾਮ ਨਿਰਮਲ ਕੌਰ।
ਤੇ ਤੁਸੀਂ ਇੱਥੇ ਕੀ ਕਰਾਉਣ ਆਏ ਹੋ?
ਮੈਂ ਆਪਣਾ ਪੂਰਾ ਚੈੱਕਅਪ ਕਰਾਉਣ ਆਈ ਹਾਂ।
ਤੇ ਅ, ਤੁਸੀਂ ਇੱਥੇ ਅ, ਜੋ ਕੀ ਕੀ ਚੈੱਕਅਪ ਕਰਾਇਆ, ਕੋਈ ਪਰੇਸ਼ਾਨੀ ਤੇ ਨਹੀਂ ਹੋਈ?
ਨਹੀਂ ਜੀ, ਮੈਨੂੰ ਕੋਈ ਪਰੇਸ਼ਾਨੀ ਨਹੀਂ ਹੋਈ, ਨਾਲੇ ਹੈਲਪ ਵੀ ਦਿੱਤੀ।
ਤੇ ਇਹ ਜਿਹੜਾ ਕੈਂਪ ਲੱਗਾ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਕੈਂਪ ਦੇ ਬਾਰੇ?
ਮੈਂ ਕਹੂੰਗੀ ਬਹੁਤ ਵਧੀਆ ਕੈਂਪ ਲਗਾਇਆ, ਬਹੁਤ ਵਧੀਆ ਦਵਾਈਆਂ ਮਿਲ ਰਹੀਆਂ, ਬਹੁਤ ਵਧੀਆ ਹੈਲਪ ਕਰ ਰਹੇ ਆ, ਪਾਣੀ ਵਗੈਰਾ, ਖਾਣ ਪੀਣ ਸਭ ਕੁਝ ਦੇ ਰਹੇ।
ਕੋਈ ਦਿੱਕਤ ਤਾਂ ਨਹੀਂ ਆਈ ਤੁਹਾਨੂੰ?
ਨਹੀਂ, ਮੈਨੂੰ ਕੋਈ ਦਿੱਕਤ ਨਹੀਂ ਆਈ। ਮੈਂ ਤੁਹਾਨੂੰ ਪਤਾ ਨਹੀਂ
ਡਾਕਟਰਸ ਨੇ ਬਹੁਤ ਅੱਛਾ ਟ੍ਰੀਟ ਕੀਤਾ?
ਹਾਂਜੀ, ਬਹੁਤ ਅੱਛਾ ਹੈ।
ਤੁਸੀਂ ਜਨਤਾ ਨੂੰ ਕੀ ਕਹਿਣਾ ਚਾਹੋਗੇ?
ਮੈਂ ਜਨਤਾ ਨੂੰ ਇਹ ਕਹਿਣਾ ਚਾਹੂੰਗੀ ਕਿ ਸਿਟੀਜ਼ਨ ਲੋਕ ਇੱਥੇ ਬਹੁਤ ਫਾਇਦਾ ਉਠਾਉਣ, ਇੱਥੇ ਸਭ ਕੁਝ ਮਿਲਦਾ। ਤੁਹਾਡੇ ਲਈ ਇਹ ਹਸਪੀਟਲ ਖੋਲ੍ਹਿਆ ਗਿਆ ਔਰ ਬਹੁਤ ਵਧੀਆ ਹਸਪੀਟਲ।
ਧੰਨਵਾਦ।